ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Nawan Zamana TV, ਮੈਂ ਪੱਤਰਕਾਰ ਸੁਰਜੀਤ ਸਿੰਘ। ਦੋਸਤੋ, ਅੱਜ ਤੁਹਾਨੂੰ ਐਜੂਕੇਸ਼ਨ ਡਿਪਾਰਟਮੈਂਟ ਦੀ ਇੱਕ ਅਜਿਹੀ ਸ਼ਖਸੀਅਤ ਨਾਲ ਮਿਲਾਉਣ ਜਾ ਰਹੇ ਹਾਂ, ਜਿਨ੍ਹਾਂ ਨੇ ਆਪਣੀ ਸਖਤ ਮਿਹਨਤ ਦਾ ਸਦਕਾ ਵੱਡੇ ਵੱਡੀਆਂ ਪੁਲਾਂਘਾਂ ਪੁੱਟੀਆਂ ਹਨ ਔਰ ਉਸ ਸਖਤ ਮਿਹਨਤ ਦੇ ਸਦਕਾ ਉਹਨਾਂ ਨੇ ਬਹੁਤ ਸਾਰੇ ਅਵਾਰਡ ਜਿੱਤੇ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਰਹਿੰਦਿਆਂ ਹੋਇਆਂ। ਬਲਕਿ ਮੈਂ ਇਹ ਕਹਾਂਗਾ ਕਿ ਸ਼ਖਸੀਅਤ ਵੱਡੀ ਹੋ ਗਈ ਹੈ ਔਰ ਉਸ ਦੇ ਮੁਕਾਬਲੇ ਅਵਾਰਡ ਜਿਹੜੇ ਹੈਗੇ ਉਹ ਛੋਟੇ ਹੋ ਗਏ ਹਨ। ਯਾਨੀ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਦੀ ਮਿਹਨਤ ਜਿਹੜੀ ਹੈਗੀ ਆ, ਉਹ ਇੱਕ ਤਰ੍ਹਾਂ ਦਾ ਜਿਹੜੀ ਹੈਗੀ ਆ, ਆਪਣੇ ਸਟੂਡੈਂਟਸ ਵਾਸਤੇ ਇੱਕ ਮਾਰਗਦਰਸ਼ਨ ਹੈ। ਸੋ ਮੇਰੀ ਮੁਰਾਦ ਹੈ, ਅੱਜ ਸਾਡੇ ਨਾਲ ਜੋ ਸ਼ਖਸੀਅਤ ਹਨ, ਉਹ ਹੈਗੇ ਜੋਤਸਨਾ ਸ਼ੁਕਲਾ ਕੋਠਾਰੀ। ਮਿਸਿਸ ਕੋਠਾਰੀ, ਤੁਹਾਡਾ Nawan Zamana TV ਵਿੱਚ ਬਹੁਤ ਬਹੁਤ ਸਵਾਗਤ ਹੈ।
Thank you, sir.
ਤੁਸੀਂ ਅੱਜ ਸਾਨੂੰ ਆਪਣੇ ਕੈਰੀਅਰ ਬਾਰੇ, ਤੁਸੀਂ ਇਸ ਮੁਕਾਮ ਤੇ ਕਿਸ ਤਰ੍ਹਾਂ ਪਹੁੰਚੇ ਹੈ, ਉਹਦੇ ਵਾਸਤੇ ਬਰੀਫ ਦੇ ਵਿੱਚ ਜਾਣਕਾਰੀ ਦਿਓ।
ਜੀ ਸਰ, ਮੇਰਾ ਬਰਥ ਸਮਰਾਲਾ 'ਚ ਹੋਇਆ ਤੇ 83 'ਚ ਅਸੀਂ 8 ਸਾਲ ਸਮਰਾਲਾ ਹੀ ਰਹੇ। 91 'ਚ ਅਸੀਂ ਚੰਡੀਗੜ੍ਹ ਸ਼ਿਫਟ ਹੋਏ।
ਜੀ।
ਜਦੋਂ ਅਸੀਂ ਚੰਡੀਗੜ੍ਹ ਸ਼ਿਫਟ ਹੋਏ ਤਾਂ ਸਮਰਾਲਾ 'ਚ ਜਦੋਂ ਅਸੀਂ ਰਹਿੰਦੇ ਸੀ ਤਾਂ ਸਾਡਾ ਪੰਜਾਬੀ ਮੀਡੀਅਮ ਸੀਗਾ। ਤੇ ਫਿਰ 91 'ਚ ਜਦੋਂ ਅਸੀਂ ਚੰਡੀਗੜ੍ਹ ਸ਼ਿਫਟ ਹੋਏ ਤਾਂ ਅਸੀਂ ਹਿੰਦੀ ਮੀਡੀਅਮ 'ਚ ਪੜ੍ਹੇ। ਫਿਰ 94 ਦੇ ਵਿੱਚ ਸਾਡੀ ਐਡਮਿਸ਼ਨ ਕਰਵਾਈ ਗਈ 21 ਮਾਡਲ ਦੇ ਵਿੱਚ। ਮੈਂ ਇੱਕ ਸਰਕਾਰੀ ਸਕੂਲ ਦਾ ਹੀ ਪ੍ਰੋਡਕਟ ਹਾਂ ਸਰ।
ਤੁਸੀਂ ਯਾਨੀ ਕਿਸੇ ਕਨਵੈਂਟ ਸਕੂਲ ਦੇ ਵਿੱਚ ਨਹੀਂ
ਨਹੀਂ, ਨਹੀਂ, not at all, not at all. 94 ਦੇ ਵਿੱਚ ਮੈਂ 7th class ਦੇ ਵਿੱਚ ਸੀਗੀ ਤੇ ਉਦੋਂ ਸਾਡੀ ਐਡਮਿਸ਼ਨ ਜਿਹੜੀ ਸੀ ਉਹ 21 ਮਾਡਲ ਦੇ ਵਿੱਚ ਹੋਈ ਤੇ ਮੈਂ ਔਰ ਮੇਰਾ ਵੱਡਾ ਬ੍ਰਦਰ। ਤੇ ਉਸ ਤੋਂ ਬਾਅਦ ਫਿਰ ਮੈਂ ਉੱਥੋਂ ਹੀ ਪਲੱਸ 2 ਕੀਤੀ।
ਜੀ।
ਤੇ ਉਸ ਤੋਂ ਬਾਅਦ ਮੈਂ ਕਾਲਜ ਔਰ ਬੀਐਡ, ਐਮਐਡ ਸਾਰੀ ਚੰਡੀਗੜ੍ਹ ਤੋਂ ਹੀ ਕੀਤੀ ਹੈ। ਔਰ ਇਸ ਦੌਰਾਨ ਮੈਂ ਪੜ੍ਹਾਈ ਦੇ ਵਿੱਚ ਬੜੀ ਐਵਰੇਜ ਸੀ, ਮੈਂ ਕੋਈ ਟੌਪਰ ਨਹੀਂ ਸੀ। ਤੇ ਮੇਰੇ ਫਾਦਰ ਸਾਹਿਬ ਨੇ ਬਹੁਤ ਮਿਹਨਤ ਕੀਤੀ ਮੇਰੇ ਤੇ, ਤੇ ਉਹਨਾਂ ਨੇ ਮੇਰੀ ਐਨਰਜੀ ਨੂੰ ਚੈਨਲਾਈਜ਼ ਕੀਤਾ ਸਪੋਰਟਸ 'ਚ। ਤੇ ਜਿਸ ਦੇ ਕਾਰਨ ਮੈਂ ਨੈਸ਼ਨਲ ਲੈਵਲ ਤੇ ਗੋਲਡ ਮੈਡਲਿਸਟ ਹੋ ਕੇ ਮੈਂ ਆਪਣੇ ਸਪੋਰਟਸ ਨੂੰ ਅਲਵਿਦਾ ਕਿਹਾ। ਤੇ I am a two times
gold medalist ਤੁਸੀਂ ਕਿਸ ਦੇ ਵਿੱਚ ਹੋਏ?
ਜੂਡੋ।
ਜੂਡੋ ਦੇ ਵਿੱਚ।
ਜੂਡੋ ਦੇ ਵਿੱਚ।
ਤੇ ਪੋਸਟ ਗ੍ਰੈਜੂਏਸ਼ਨ ਤੁਸੀਂ ਕਾਹਦੇ ਵਿੱਚ ਕੀਤੀ ਹੈ?
ਮੇਰੀ ਐਮਏ ਇੰਗਲਿਸ਼ ਹੈ ਸਰ, ਫਸਟ ਕਲਾਸ ਦੇ ਵਿੱਚ।
ਓਕੇ।
ਤੇ ਬੀਐਡ, ਐਮਐਡ ਕੀਤਾ ਹੈ ਮੈਂ ਨਾਲ, ਐਮਏ ਐਮਐਡ ਮੇਰੀ ਕੁਆਲੀਫਿਕੇਸ਼ਨ ਹੈ। ਤੇ ਮੈਂ 2006 ਦੇ ਵਿੱਚ ਜਦੋਂ ਮੈਂ ਹਜੇ ਆਪਣੀ ਫਾਈਨਲ ਈਅਰ ਕਰ ਹੀ ਰਹੀ ਸੀ, ਉਦੋਂ ਮੈਨੂੰ ਸਰਵ ਸਿੱਖਿਆ ਦੇ ਵਿੱਚੋਂ ਨੌਕਰੀ ਮਿਲੀ। ਮੈਂ ਬੇਸਿਕਲੀ ਸਿਵਲ ਸਰਵਿਸਿਜ਼ ਦੀ ਤਿਆਰੀ ਕਰ ਰਹੀ ਸੀ। ਤੇ ਉਹਦੇ ਵਿੱਚ ਇਹ ਸੀਗਾ ਕਿ ਤੁਸੀਂ ਅਗਰ ਪੜ੍ਹਦੇ ਰਹੋ ਤਾਂ ਤੁਸੀਂ ਬ੍ਰਸ਼ਨਡ ਅਪ ਰਹਿੰਦੇ ਹੋ, ਤੇ what better way than having kids around you? ਤੁਸੀਂ ਐਗਜ਼ੌਸਟ ਵੀ ਨਹੀਂ ਹੁੰਦੇ, ਤੁਸੀਂ ਅਪਡੇਟਡ ਵੀ ਰਹਿੰਦੇ ਹੋ। ਸੋ that's why ਮੈਂ ਟੀਚਿੰਗ ਨੂੰ ਆਪਟ ਕਰ ਲਿਆ ਸੀ 2006 ਚ।
ਯਾਨੀ ਤੁਸੀਂ ਸਿਵਲ ਸਰਵਿਸਿਜ਼ ਦਾ ਜਿਹੜਾ ਸੁਪਨਾ ਛੱਡ ਦਿੱਤਾ ਸੀਗਾ?
ਨਹੀਂ ਸਰ, ਮੈਂ ਪ੍ਰਿਪੇਅਰ ਕਰਦੀ ਸੀ।
ਪ੍ਰਿਪੇਅਰ ਕਰਦੇ।
ਮੈਂ ਸਵੇਰੇ ਸਕੂਲ ਜਾਂਦੀ ਸੀ, ਉੱਥੇ ਤੋਂ ਆਈਏਐਸ ਸਟੱਡੀ ਸੈਂਟਰ ਹੈ ਪੰਜਾਬ ਯੂਨੀਵਰਸਿਟੀ, ਉੱਥੇ ਤੋਂ ਮੈਂ ਉੱਥੇ ਜਾਂਦੀ ਸੀਗੀ। ਤੇ ਸਮਹਾਉ ਆਈਏਐਸ ਸ਼ਾਇਦ ਕਿਸਮਤ 'ਚ ਨਹੀਂ ਸੀਗਾ। ਤੇ ਕਿਸੇ ਨੇ ਬਹੁਤ ਖੂਬਸੂਰਤ ਗੱਲ ਕਹੀ ਕਿ ਕੁਝ ਲੋਕ ਆਈਏਐਸ ਬਣ ਜਾਂਦੇ ਆ, ਕੁਝ ਲੋਕ I am sorry ਬਣ ਜਾਂਦੇ ਆ। ਬਟ ਮੇਰੇ ਖਿਆਲ 'ਚ ਸਿੱਖਿਆ ਹੋਇਆ ਕਦੇ ਵੀ ਜ਼ਾਇਆ ਨਹੀਂ
I am sorry ਤਾਂ ਨਹੀਂ ਬਣੇ, ਕਿਉਂਕਿ ਤੁਸੀਂ ਐਜੂਕੇਸ਼ਨ ਵਿੱਚ ਰਹਿੰਦੇ ਹੋਏ ਬਹੁਤ ਸਾਰੇ ਜਿਹੜੇ ਹੈਗੇ ਆ ਅਚੀਵਮੈਂਟਸ ਕੀਤੀਆਂ ਹੈਗੀਆਂ।
ਜੀ। No, no, I am very happy. ਮੈਂ ਬਹੁਤ ਖੁਸ਼ਨਸੀਬ ਹਾਂ ਕਿ ਮੈਂ ਨਹੀਂ ਬਣੀ, ਕਿਉਂਕਿ ਜੋ ਮੈਂ ਐਜੂਕੇਸ਼ਨ 'ਚ ਕਰ ਸਕੀ, ਉਹ ਸ਼ਾਇਦ ਉਹ ਕਹਿੰਦੇ ਆ ਨਾ, when you can't be the king, be the king maker.
ਕਰ ਸਕਦੇ। ਯਾਨੀ ਤੁਸੀਂ ਕਿੰਗ ਮੇਕਰ ਬਣ ਗਏ, ਤੁਸੀਂ ਹੋਰ ਬਹੁਤ ਸਾਰੇ ਰੀਪਰੋਡਿਊਸ ਕਰ ਸਕਦੇ ਹੈਗੇ।
ਬਹੁਤ ਸਾਰੇ, ਔਰ ਮੇਰੇ ਬੱਚੇ ਆਲਰੇਡੀ
ਸਿਵਲ ਸਰਵਿਸਿਜ਼, ਤੁਸੀਂ ਆਈਏਐਸ ਜਿਹੜੇ ਹੈਗੇ ਉਹ ਬਣਾ ਸਕਦੇ ਹੋ ਤੁਸੀਂ।
ਬਿਲਕੁਲ ਸਰ, ਇਹੀ ਮੇਰਾ ਹੁਣ ਹਰ ਕਲਾਸ ਦੇ ਵਿੱਚ ਜਦੋਂ ਮੈਂ ਵਾਕ ਇਨ ਕਰਦੀ ਹਾਂ, ਮੈਂ ਇਹੀ ਕਹਿੰਦੀ ਹਾਂ, ਤੁਹਾਡਾ ਏਮ 9th 10th ਕਰਨਾ ਨਹੀਂ ਹੈ। ਤੁਹਾਡਾ ਏਮ ਇੱਕ 5 ਸਾਲ ਜਾਂ 6 ਸਾਲ ਦਾ ਪਲਾਨ ਹੈ, ਜਿਹੜਾ ਤੁਹਾਡਾ ਸਿਵਲ ਸਰਵਿਸਿਜ਼ ਜਾਂ ਮੇਰੇ ਬੱਚੇ ਇੰਡੀਅਨ ਆਰਮੀ ਚ ਸਿਲੈਕਟ ਹੋਏ ਆ। ਔਰ ਮੈਂ ਬਹੁਤ ਹੰਬਲ ਬੈਕਗ੍ਰਾਉਂਡ ਦੇ ਬੱਚਿਆਂ ਨੂੰ ਪੜ੍ਹਾਇਆ ਅੱਜ ਤੱਕ। ਮੈਂ ਕੋਈ ਹਾਈ ਫਾਈ, ਸਾਡੇ ਗਵਰਨਮੈਂਟ ਚੰਡੀਗੜ੍ਹ 'ਚ ਹਾਈ ਫਾਈ ਗਵਰਨਮੈਂਟ ਸਕੂਲਸ ਵੀ ਹੈ। ਮੇਰੀ ਜਿਹੜੀ ਹਜੇ ਤੱਕ ਦੀ ਵਰਕਿੰਗ ਰਹੀ ਹੈ, ਉਹ ਰੂਰਲ ਏਰੀਆਜ਼ ਦੀ, ਪੈਰੀਫਰੀ ਏਰੀਆ ਦੀ ਹੀ ਰਹੀ ਹੈ। ਸੋ ਉਹਨਾਂ ਬੱਚਿਆਂ ਦਾ ਇੰਡੀਅਨ ਆਰਮੀ 'ਚ ਜਾਣਾ, ਉਹ ਇੱਕ ਮੇਰੇ ਵਾਸਤੇ ਬਹੁਤ ਵੱਡਾ you know reinforcement fact ਹੈ ਕਿ ਕੁਝ ਅੱਛਾ ਹੀ ਕਰ ਰਹੇ ਹਾਂ।
ਮਿਸਿਸ ਕੋਠਾਰੀ, ਤੁਸੀਂ ਸਾਨੂੰ ਇਹ ਦੱਸੋ ਕਿ ਪਿੱਛੇ ਜਿਹੇ ਸੈਂਟਰ ਗਵਰਨਮੈਂਟ ਨੇ ਇੱਕ ਨਿਊ ਐਜੂਕੇਸ਼ਨ ਪਾਲਿਸੀ ਲਿਆਂਦੀ ਹੈ 2020।
ਜੀ।
ਉਹਦੀ ਆਮ ਤੌਰ ਤੇ ਜਿਹੜੀ ਹੈਗੀ ਉਹ ਕੰਡਮਨੇਸ਼ਨ ਹੋ ਰਹੀ ਹੈਗੀ ਹੈ ਕਿ ਇਹ ਕਿਹਾ ਜਾ ਰਿਹਾ ਹੈਗਾ ਕਿ ਇਹ ਐਜੂਕੇਸ਼ਨ ਪਾਲਿਸੀ ਜਿਹੜੀ ਹੈਗੀ ਐਜੂਕੇਸ਼ਨ ਨੂੰ ਸਪੋਇਲ ਕਰਨ ਵਾਲੀ ਹੈਗੀ ਹੈ। ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਸਰ, ਇਹ ਇੱਕ ਬਹੁਤ ਹੀ ਵੈਲਿਡ ਕੁਐਸਚਨ ਹੈ ਔਰ ਜਦ ਤੱਕ ਮੇਰੇ ਖਿਆਲ ਦੇ ਵਿੱਚ ਮੈਨੂੰ ਵੀ 6 ਮਹੀਨੇ ਪਹਿਲਾਂ ਜੋ ਚੀਜ਼ਾਂ ਨਾਲ ਮੈਂ ਇੰਟਰ ਰਿਲੇਟ ਕਰਕੇ ਪੜ੍ਹ ਸਕੀ, ਉਦੋਂ ਮੈਨੂੰ ਪਤਾ ਚੱਲਿਆ ਕਿ ਕਿੱਡਾ ਰੈਵੋਲੂਸ਼ਨਰੀ ਡਾਕੂਮੈਂਟ ਇਹ NEP 2020 ਹੈ। ਕਿ ਜਿਵੇਂ ਮੈਨੂੰ National Education Policy.
NEP means
ਹਾਂਜੀ। ਤੇ ਮੈਂ US ਗਈ, ਸਟੱਡੀ ਆਫ US ਇੰਸਟੀਚਿਊਟ ਦੇ ਪ੍ਰੋਗਰਾਮ ਦੇ ਵਿੱਚ 37 ਡੇਜ਼।
America ਦੇ।
ਮੇਰੀ ਸਿਲੈਕਸ਼ਨ ਹੋਈ ਸੀ ਅਮੰਗਸਟ 18 educators of the world.
ਅੱਛਾ।
ਪੂਰੇ ਵਰਲਡ ਚੋਂ 18 ਐਜੂਕੇਟਰਸ ਬੁਲਾਏ ਸੀ।
18 ਐਜੂਕੇਟਰ ਜਿਹੜੇ ਹੈਗੇ ਆ all over the world.
ਜੀ।
You were
I was the one who was selected from Indian subcontinent, ਜਿਹਨੂੰ ਇੰਡੀਆ, ਅਫਗਾਨਿਸਤਾਨ, ਸ਼੍ਰੀਲੰਕਾ, ਨੇਪਾਲ, ਇਹਨਾਂ ਸਾਰਿਆਂ ਚੋਂ ਇੱਕ ਮੇਰੀ ਸਿਲੈਕਸ਼ਨ ਹੋਈ ਸੀ।
ਜੀ ਜੀ
ਇਹ US embassy ਦਾ ਫੰਡਡ ਪ੍ਰੋਗਰਾਮ ਸੀਗਾ। ਤੇ ਸਟੱਡੀ ਆਫ US institutes, ਇਹਦੇ ਵਿੱਚ ਅਸੀਂ ਉੱਥੇ ਦੇ ਇੰਸਟੀਟਿਊਟਸ ਨੂੰ ਪੜ੍ਹਨਾ ਸੀ, ਉੱਥੇ ਦੀ ਪਾਲਿਸੀ ਨੂੰ ਪੜ੍ਹਨਾ ਸੀਗਾ। Not only ਉੱਥੇ ਦੀ ਪਾਲਿਸੀ, ਬਟ ਜਿਹੜੇ ਸਾਡੇ ਨਾਲ 17 ਅਦਰ ਐਜੂਕੇਟਰਸ ਆਏ ਸੀ, ਉਹਨਾਂ ਨੇ ਵੀ Different countries, France, Netherlands, Israel, Lebanon, there were many.
Different countries. ਯਾਨੀ ਤੁਸੀਂ ਸਾਰੀ ਐਜੂਕੇਸ਼ਨ ਜਿਹੜੇ ਡਿਫਰੈਂਟ ਕੰਟਰੀਜ਼ ਦੇ ਸੀ, ਉਹਦਾ ਕੰਪੈਰੀਜ਼ਨ ਕਰਨਾ ਸੀ ਜਾਂ ਆਪਣੀ ਆਪਣੀ ਬਾਰੇ ਦੱਸਣਾ ਸੀਗਾ?
ਅਸੀਂ ਕੰਪੈਰੀਜ਼ਨ ਵੀ ਕੀਤਾ, ਅਸੀਂ ਇਹ ਵੀ ਕੀਤਾ ਕਿ ਕਿਹਦੀਆਂ ਕੀ ਖਾਮੀਆਂ ਹੈ, ਅਸੀਂ ਪ੍ਰੋਜੈਕਟਸ
ਯਾਨੀ ਉਹਨਾਂ ਤੋਂ ਆਦਾਨ ਪ੍ਰਦਾਨ ਇੱਕ ਤਰ੍ਹਾਂ ਦਾ।
ਆਦਾਨ ਪ੍ਰਦਾਨ, exchange।
ਉਹਨਾਂ ਤੋਂ ਤੁਸੀਂ ਕੁਝ ਸਿੱਖਿਆ ਹੈਗਾ, ਐਕਸਚੇਂਜ ਕੀਤਾ ਹੈਗਾ, ਉਹਨਾਂ ਨੂੰ ਆਪਣੇ ਬਾਰੇ ਦੱਸਿਆ ਹੈਗਾ।
ਬਿਲਕੁਲ। ਤੇ ਉਹਦੇ ਵਿੱਚ, so that's when we got to know ਕਿ ਇਹ ਇੱਕ ਬਹੁਤ ਰੈਵੋਲੂਸ਼ਨਰੀ ਡਾਕੂਮੈਂਟ ਹੈ, ਕਿਉਂਕਿ ਜਦੋਂ ਤੁਸੀਂ ਇਨ ਡਿਟੇਲ
ਯਾਨੀ ਸਾਡਾ ਜਿਹੜਾ education policy, New Education Policy 2020, ਇੱਕ revolutionary document you can say.
It's a revolutionary document. ਹਰ ਚੀਜ਼ ਨੂੰ ਇੰਨੀ ਡਿਟੇਲ ਦੇ ਵਿੱਚ, ਉਸ ਦੇ ਵਿੱਚ minutest of details have been added.
Job oriented ਹੈ, ਰੋਜ਼ਗਾਰ
ਜੌਬ ਸਕਿੱਲ, ਬਿਲਕੁਲ 100% ਸਕਿੱਲ ਬੇਸਡ ਹੈ, ਜਿਹੜੀ ਨੀਡ ਬਹੁਤ ਦੇਰ ਤੋਂ ਸੀ। ਮੈਨੂੰ ਬਹੁਤ ਖੁਸ਼ੀ ਹੈ ਕਿ ਡਿਪਾਰਟਮੈਂਟ, ਮਿਨਿਸਟਰ, ਗਵਰਨਮੈਂਟ ਆਫ ਇੰਡੀਆ ਨੇ ਡਿਟੈਂਸ਼ਨ ਪਾਲਿਸੀ ਲੈ ਕੇ ਆਏ ਹੈ, 5th ਔਰ 8th ਦੇ ਵਿੱਚ ਲਾਗੂ ਹੋ ਚੁੱਕੀ ਹੈ। ਇਹ ਜ਼ਰੂਰਤ ਹੈ। ਦੇਖੀਏ, you know, ਪਾਸ ਔਰ ਫੇਲ ਹੋਣਾ ਇੱਕ ਬਹੁਤ ਇੰਟੈਗਰਲ ਪਾਰਟ ਹੈ ਗਰੋਥ ਦਾ। ਜਦੋਂ ਬੱਚੇ ਨੂੰ ਇਹ ਮਾਈਂਡ ਦੇ ਵਿੱਚ ਹੀ ਨਹੀਂ ਹੈ ਕਿ ਮੈਨੂੰ ਰੋਕ ਵੀ ਸਕਦਾ ਹੈ ਕੋਈ, ਉਹਨੂੰ ਜ਼ਿੰਦਗੀ 'ਚ ਕਿਸੇ ਟਾਈਮ ਤੇ ਜਾ ਕੇ ਫੇਲੀਅਰ ਮਿਲੇਗਾ ਔਰ ਉਹ ਫੇਲੀਅਰ ਪ੍ਰੋਬੇਬਲੀ ਉਹ ਉਦੋਂ ਹੈਂਡਲ ਨਾ ਕਰ ਸਕੇ। ਜਦੋਂ ਉਹ ਬੱਚਾ ਛੋਟਾ ਹੈ, ਉਹ ਬਹੁਤ ਜਲਦੀ ਇਹ ਚੀਜ਼ਾਂ ਸਿੱਖ ਲਏਗਾ ਔਰ ਉਹਨੂੰ ਪਤਾ ਚੱਲ ਜਾਏਗਾ ਕਿ ਮੈਨੂੰ ਫੇਲ ਵੀ ਹੋ ਸਕਦਾ, ਮੈਂ ਪਾਸ ਵੀ ਹੋ ਸਕਦਾ।
ਉਹਨਾਂ ਦੀ ਐਜੂਕੇਸ਼ਨ ਪਾਲਿਸੀ ਜਿਹੜੀ ਦੂਜੇ ਕੰਟਰੀ ਸੀਗੇ, ਉਹਨਾਂ ਤੋਂ ਤੁਸੀਂ ਕੁਝ ਸਿੱਖ ਕੇ ਕੁਝ ਐਡ ਆਨ ਕਰਨ ਵਾਸਤੇ ਰਿਕਮੈਂਡ ਕੀਤਾ ਸੈਂਟਰਲ ਗਵਰਨਮੈਂਟ?
ਜੀ ਜੀ ਮੈਂ ਇੱਕ ਐਜ਼ ਪਰ ਪ੍ਰੋਟੋਕਾਲ ਮੈਂ ਵਾਪਸ ਆ ਕੇ ਇੱਕ ਲੈਟਰ ਜ਼ਰੂਰ ਲਿਖੀ ਔਰ ਉਸ ਲੈਟਰ ਦੇ ਵਿੱਚ ਮੈਂ ਇਹੀ ਲਿਖਿਆ ਕਿ ਅਗਰ ਇਸ ਪਾਲਿਸੀ ਨੂੰ ਇਨ it's true spirit ਲਾਗੂ ਕਰ ਦਿੱਤਾ ਜਾਵੇ, ਇੰਪਲੀਮੈਂਟ ਤੇ ਐਗਜ਼ੀਕਿਊਟ ਕਰ ਦਿੱਤਾ ਜਾਵੇ, ਤਾਂ ਇੰਡੀਆ ਨੂੰ ਸੁਪਰ ਪਾਵਰ ਬਣਨ ਤੋਂ ਕੋਈ ਰੋਕ ਨਹੀਂ ਸਕਦਾ।
ਬਹੁਤ ਅੱਛਾ।
ਅਗਰ ਅਸੀਂ ਸਿਰਫ, ਮੈਂ ਬਹੁਤ ਖੁਸ਼ ਹਾਂ ਇਸ ਚੀਜ਼ ਤੋਂ, ਬਹੁਤ ਪ੍ਰਾਊਡ ਹਾਂ ਇਸ ਚੀਜ਼ ਤੋਂ ਕਿ ਫੰਡਿੰਗ ਬਹੁਤ ਹੋ ਰਹੀ ਹੈ। ਸੈਂਟਰ ਗਵਰਨਮੈਂਟ ਬਹੁਤ ਫੰਡਿੰਗ ਦੇ ਰਿਹਾ ਹੈ ਸਾਰੀ ਸਟੇਟਸ ਨੂੰ ਟੂ ਪ੍ਰਮੋਟ ਐਜੂਕੇਸ਼ਨ ਸੈਕਟਰ। ਤੇ ਉਹਦੇ ਵਿੱਚ ਅਗਰ ਉਸ ਫੰਡਿੰਗ ਨੂੰ 100% ਓਨੈਸਟੀ ਦੇ ਨਾਲ ਲਗਾਇਆ ਜਾਵੇ, I am telling you, you will see a difference. ਜਿਵੇਂ ਉਹ ਕਹਿੰਦੇ ਆ ਨਾ, the vision of Viksit Bharat, Viksit Bharat is not a distant reality. ਇਹ ਹੋ ਜਾਏਗਾ, it is possible and probably earlier than 2047.
ਵਾਹ।
ਜੀ।
ਅੱਛਾ, ਤੇ ਇਹ ਦੱਸੋ ਕਿ ਚਲੋ ਤੁਸੀਂ ਬਾਹਰ ਜਾ ਕੇ ਜਿਹੜੇ ਹੈਗੇ ਆ ਦੂਸਰੇ ਦੇਸ਼ਾਂ ਦੀ ਐਜੂਕੇਸ਼ਨ ਪਾਲਿਸੀ ਸਟੱਡੀ ਕੀਤੀ, ਉਹਨੂੰ ਪੜ੍ਹਿਆ, ਆਪਣੇ ਬਾਰੇ ਦੱਸਿਆ ਤੇ ਆਪਣੇ ਬਾਰੇ ਦੱਸ ਕੇ ਤੇ ਇੱਥੇ ਜਿਹੜੇ ਤੁਹਾਡੇ ਟੀਚਰਸ, ਤੁਹਾਡੇ ਸਟੂਡੈਂਟਸ ਹੈਗੇ ਆ, ਉਹਨਾਂ ਨੂੰ ਤੁਸੀਂ ਕੀ ਇਹਦੇ ਬਾਰੇ ਜਾਣਕਾਰੀ ਦਿੱਤੀ ਹੈ ਕਿ ਅਸੀਂ ਬਾਹਰ ਕੀ ਸਿੱਖ ਕੇ ਆਏ?
ਜਦੋਂ ਮੈਂ ਵਾਪਸ ਆਈ, ਮੈਂ ਆਪਣੇ ਬੱਚਿਆਂ ਨੂੰ ਇੱਕੋ ਗੱਲ ਕਹੀ, ਜਿਹੜੀ ਮੈਂ ਉੱਥੋਂ ਬਹੁਤ ਇੰਪ੍ਰੈਸ ਹੋਈ ਯੂਐਸ ਤੋਂ, ਕਿ ਅਸੀਂ ਉਰੇ ਨਾ ਵਰਕਰਸ ਬਣਾਉਂਦੇ ਹਾਂ, ਉਹ ਉੱਥੇ ਲੀਡਰਸ ਬਣਾਉਂਦੇ ਆ। ਅੱਛਾ। ਉੱਥੇ ਦਾ ਇੱਕ ਹਾਈ ਸਕੂਲ ਦਾ ਬੱਚਾ ਵੀ ਉਹਨੂੰ ਕਲੀਅਰ ਹੈ ਕਿ ਉਹਨੇ ਕੀ ਕਰਨਾ ਹੈ, ਉਹਨੇ ਕਰਨਾ ਹੈ ਕਿ ਨਹੀਂ ਕਰਨਾ, ਇਹ ਵੀ ਕਲੀਅਰ ਹੈ ਉਹਨੂੰ। ਔਰ ਸਾਡੇ ਉਰੇ ਅਸੀਂ ਸਟਾਰਟਿੰਗ ਦੇ ਵਿੱਚ ਹੀ ਇਹ ਉਹ ਜਿਹੜਾ ਕਲਚਰ ਹੈ ਨਾ, ਕਲੋਨੀਅਲ ਕਲਚਰ ਨਾਲ ਅਸੀਂ ਫੋਰਗੋ ਨਹੀਂ ਕਰ ਸਕੇ ਹਾਂ। ਤੇ ਉਹਦੇ ਵਿੱਚ ਜਿਹੜਾ ਉਹਨਾਂ ਨੇ ਅਸੀਂ ਬੱਚਿਆਂ ਨੂੰ ਸਟ੍ਰਿਕਟ ਵੇ ਨਾਲ ਉਹ ਮਾਈਂਡਸੈਟ ਸੋਚਣ ਤਾਂ ਦਿੰਦੇ ਹੀ ਨਹੀਂ ਨਾ। ਕੁਐਸਚਨ ਕਰਾਤਾ, answer, this has to change. ਬੱਚਿਆਂ ਨੂੰ ਸਵਾਲ ਪੁੱਛਣ ਦੀ ਆਦਤ ਆਣੀ ਚਾਹੀਦੀ ਆ।
ਉੱਥੇ ਦੀ ਐਜੂਕੇਸ਼ਨ ਬਾਰੇ ਮੰਨ ਲਓ ਕਿਸੇ ਵੀ ਕੰਟਰੀ ਦੀ ਲਾ ਲਓ, ਅਮਰੀਕਾ ਦੀ ਲਾ ਲਓ ਜਾਂ ਕਿਸੇ ਹੋਰ ਦੀ ਲਾ ਲਓ, ਤੇ ਸਾਡੇ ਸਕੂਲਾਂ ਦੀ ਮੈਂ ਕਹਾਂਗਾ, ਕੀ ਤੁਸੀਂ ਮਹਿਸੂਸ ਕਰਦੇ ਹੋ ਕੋਈ ਫਰਕ ਹੈਗਾ?
ਕਾਫੀ। ਅਸੀਂ ਸਾਇੰਸ ਨੂੰ ਆਈਸੋਲੇਸ਼ਨ ਚ ਪੜ੍ਹਾਉਂਦੇ ਹਾਂ, ਅਸੀਂ ਮੈਥਸ ਨੂੰ ਆਈਸੋਲੇਸ਼ਨ ਚ ਪੜ੍ਹਾਉਂਦੇ ਹਾਂ, ਅਲੱਗ-ਅਲੱਗ ਸਬਜੈਕਟਸ ਹੈ। ਉੱਥੇ ਕੋਰਸਿਸ ਹੈ। ਉੱਥੇ ਕੀ ਹੈ ਕਿ ਅਗਰ ਮੈਥ ਦਾ ਕੋਈ ਚੈਪਟਰ ਚੱਲ ਰਿਹਾ ਹੈ ਤਾਂ ਉਹ ਇੰਟੀਗ੍ਰੇਟਿਡ ਹੋਏਗਾ ਸਾਇੰਸ ਨਾਲ। ਸਾਇੰਸ ਵਾਲਾ ਜਿਹੜਾ ਕਨਸੈਪਟ ਚੱਲ ਰਿਹਾ, ਜੇ ਪੋਲਿਊਸ਼ਨ ਦਾ ਚੱਲ ਰਿਹਾ ਹੈ, ਤਾਂ ਉਹ ਇੰਟੀਗ੍ਰੇਟਿਡ ਹੋਏਗਾ ਸੋਸ਼ਲ ਸਾਇੰਸਸ ਦੇ ਨਾਲ, ਲਿਟਰੇਚਰ ਉਹਨਾਂ ਨਾਲ ਇੰਟੀਗ੍ਰੇਟਿਡ ਹੋਏਗਾ। ਜਦੋਂ ਬੱਚਾ ਇੱਕ ਦਿਨ ਕਲਾਸ 'ਚ ਜਾ ਰਿਹਾ ਹੈ, ਤਾਂ ਉਸ ਇੱਕ ਦਿਨ ਜੋ ਵੀ ਉਹ ਟੌਪਿਕ ਸਿੱਖ ਰਿਹਾ ਹੈ, ਉਹ ਮੈਥ ਵਾਲਾ ਵੀ ਉਹੀ ਆ ਕੇ ਸਿਖਾ ਰਿਹਾ, ਰੀਇਨਫੋਰਸ ਕਰ ਰਿਹਾ ਮੈਥਸ ਦੇ ਪਰਸਪੈਕਟਿਵ ਤੋਂ, ਸਾਇੰਸ ਦੇ ਪਰਸਪੈਕਟਿਵ ਤੋਂ, ਸੋਸ਼ਲ ਸਾਇੰਸ ਦੇ ਪਰਸਪੈਕਟਿਵ ਤੋਂ ਤੇ ਲਿਟਰੇਚਰ ਦੇ ਪਰਸਪੈਕਟਿਵ ਤੋਂ। ਇੱਕੋ ਕਨਸੈਪਟ ਜੇ ਚਾਰ ਅਲੱਗ-ਅਲੱਗ ਸਬਜੈਕਟ ਸਿਖਾਣਗੇ ਤੁਹਾਨੂੰ, ਤਾਂ ਦੱਸੋ ਤੁਸੀਂ ਬੱਚੇ ਦੀ ਕਨਸੈਪਚੁਅਲ ਨੌਲੇਜ ਕਿਉਂ ਨਹੀਂ ਹੋਏਗੀ?
ਯਾਨੀ ਇੱਕ ਚੀਜ਼ ਤੇ ਫੋਕਸ ਨਹੀਂ ਕਰਦੇ, ਡਿਫਰੈਂਟ ਸਬਜੈਕਟਸ ਤੇ ਫੋਕਸ ਕਰਦੇ ਨੇ।
ਨਹੀਂ, ਜਿਵੇਂ ਮੰਨ ਲਓ ਤੁਸੀਂ ਪੋਲਿਊਸ਼ਨ ਦੀ ਗੱਲ ਹੋ ਰਹੀ ਹੈ, ਠੀਕ ਹੈ, ਤੁਸੀਂ ਸਾਇੰਸ ਦੇ ਵਿੱਚ ਤੁਸੀਂ ਕੈਮੀਕਲਸ ਪੜ੍ਹਾਓਗੇ, ਅਗੇਨ ਟਾਕਿੰਗ ਅਬਾਊਟ ਪੋਲਿਊਸ਼ਨ, ਕਿਹੜੇ ਕੈਮੀਕਲ ਸਾਡੇ ਵਾਸਤੇ ਡੇਂਜਰਸ ਹੈ। ਸੋਸ਼ਲ ਸਾਇੰਸਸ ਨੇ ਪੜ੍ਹਾਤਾ, ਜਦੋਂ ਲਿਟਰੇਚਰ ਵਾਲੇ ਆਏ, ਲਿਟਰੇਚਰ ਵਾਲਿਆਂ ਨੇ ਕੋਈ ਉਹੋ ਜਿਹੀ ਸਟੋਰੀ ਪੜ੍ਹਾਤੀ, and then the maths people, they come, ਉਹ ਜਿਓਮੈਟਰੀ ਦਾ ਕੋਈ ਇਹੋ ਜਿਹਾ ਹਿੱਸਾ ਕਿ ਇਹ ਇੱਕ ਫੈਕਟਰੀ ਹੈ, ਇਸ ਫੈਕਟਰੀ ਦੇ ਵਿੱਚ ਇਹ ਯੂਨਿਟ ਹੈ ਜਿਹੜੀ ਇੰਨਾ ਇਹ ਪ੍ਰੋਡਿਊਸ ਕਰ ਰਹੀ ਹੈ, ਇਹ ਪ੍ਰੋਡਿਊਸ, ਸਾਰੀਆਂ ਚੀਜ਼ਾਂ ਉਵੇਂ ਹੀ ਰੀਇਨਫੋਰਸ ਕਰ
ਸਟੂਡੈਂਟਸ ਦੀ ਪਰਸਨੈਲਿਟੀ ਡਿਵੈਲਪਮੈਂਟ ਦੇ ਵਿੱਚ ਸਾਡੇ ਤੇ ਉਹਨਾਂ ਦੇ ਵਿੱਚ ਕੀ ਫਰਕ ਹੈ?
ਜ਼ਮੀਨ ਅਸਮਾਨ, ਜ਼ਮੀਨ ਅਸਮਾਨ। ਉਹ ਲੀਡਰ ਬਣਾਉਂਦੇ ਆ, ਉਹ ਲੀਡਰ ਬਣਾਉਂਦੇ ਆ। ਸਾਡੇ ਉਰੇ ਦਾ ਬੱਚਾ, ਤੁਸੀਂ ਕਦੇ ਵੀ ਚਾਹੇ ਪ੍ਰਾਈਵੇਟ 'ਚ ਚਲੇ ਜਾਓ ਜਾਂ ਗਵਰਨਮੈਂਟ 'ਚ ਚਲੇ ਜਾਓ, ਬੱਚਾ ਸਵਾਲ ਨਹੀਂ ਪੁੱਛਦਾ। ਅੱਛਾ। ਬੱਚਾ ਸਵਾਲ ਕਿਉਂ ਨਹੀਂ ਪੁੱਛਦਾ? ਡੈਮੋਕ੍ਰੇਸੀ ਹੈ ਇਹ। ਬੱਚੇ ਨੂੰ ਸਵਾਲ ਪੁੱਛਣਾ ਬਹੁਤ ਜ਼ਰੂਰੀ ਹੈ। ਜਦ ਤੱਕ ਉਹ
ਟੀਚਰ ਨੂੰ ਸਵਾਲ ਪੁੱਛਣਾ ਚਾਹੀਦਾ, ਟੀਚਰ ਤੋਂ।
ਟੀਚਰ ਤੋਂ। ਕਿਉਂ ਹੋਇਆ? ਅਗਰ ਇੱਕ ਪਾਰਟਿਕੂਲਰ, ਮੰਨ ਲਓ ਮੈਂ ਜੀਓਗ੍ਰਾਫੀ ਦਾ ਦਿੰਦੀ ਹਾਂ ਕਿ ਡਰੇਨੇਜ ਦਾ ਚੈਪਟਰ ਪੜ੍ਹਾ ਰਹੀ ਹਾਂ, ਉਹ ਕਹਿੰਦਾ ਕਿ ਮੈਮ, ਉੱਥੇ ਮੀਐਂਡਰ ਕਿਉਂ ਬਣਿਆ? ਉਹ ਨਹੀਂ ਪੁੱਛੇਗਾ, ਮੈਂ ਜਾ ਕੇ ਦੱਸੂੰਗੀ ਕਿ ਇਹ ਨਦੀ ਐਵੇਂ ਵਹਿ ਰਹੀ ਸੀ ਤਾਂ ਇਹਦੇ ਫਲੋ ਦੇ ਨਾਲ ਮੀਐਂਡਰ ਬਣ ਗਿਆ। ਉਹਨੇ ਤਾਂ ਸਵਾਲ ਪੁੱਛਿਆ ਹੀ ਨਹੀਂ।
ਬੱਚਾ ਤਾਂ ਸਵਾਲ ਤਾਂ ਹੀ ਪੁੱਛੂਗਾ ਨਾ ਜੇ ਉਹਨੂੰ ਸਬਜੈਕਟ ਦੀ ਥੋੜ੍ਹੀ ਬਹੁਤ ਨੌਲੇਜ ਹੋਊਗੀ।
ਐਗਜ਼ੈਕਟਲੀ। ਉੱਥੇ ਰੀਡਿੰਗ ਨੂੰ ਇੰਨਾ ਪ੍ਰਮੋਟ ਕੀਤਾ ਜਾਂਦਾ ਹੈ ਕਿ ਬੱਚੇ ਨੂੰ ਪਹਿਲਾਂ ਕਿਹਾ ਜਾਂਦਾ, "This is your course work, ਇਹ ਰੀਡ ਕਰਕੇ ਆਓ।" ਰੀਡਿੰਗ ਨੂੰ ਬਹੁਤ ਪ੍ਰਮੋਟ ਕੀਤਾ ਜਾਂਦਾ ਹੈ। ਆਪਣੇ ਇੱਥੇ ਕੋਰਸ ਨੂੰ ਬਹੁਤ ਪ੍ਰਮੋਟ ਕੀਤਾ ਜਾਂਦਾ ਹੈ। Reading is a part of it. Right? ਉੱਥੇ ਇੱਕ ਬ੍ਰੌਡਰ ਪਰਸਪੈਕਟਿਵ ਤੋਂ ਉਹ ਚੱਲਦਾ ਹੈ, which I think is my biggest takeaway, ਕਿ ਬੱਚੇ ਦੀ ਪਰਸਨੈਲਿਟੀ ਤੇ ਕੰਮ ਕੀਤਾ ਜਾਵੇ। ਸਪੋਰਟਸ ਦਾ ਪੀਰੀਅਡ, ਉੱਥੇ ਬਹੁਤ ਤਵੱਜੋ ਦਿੱਤੀ ਜਾਂਦੀ ਹੈ ਸਪੋਰਟਸ ਨੂੰ। ਸਪੋਰਟਸ ਦਾ ਪੀਰੀਅਡ ਇੰਡੀਆ ਦੇ ਵਿੱਚ ਸਿਰਫ ਇੱਕ ਐਕਸਟਰਾ ਪੀਰੀਅਡ ਹੈ ਜੋ ਕਿ ਸਾਇੰਸ ਜਾਂ ਮੈਥਸ ਵਾਲੇ ਐਡਜਸਟਮੈਂਟ 'ਚ ਲੈ ਲੈਂਦੇ ਆ, ਕਿਉਂਕਿ ਉਹਨਾਂ ਨੇ ਰਿਵੀਜ਼ਨ ਕਰਾਣੀ ਹੁੰਦੀ ਹੈ। ਜਦ ਤੱਕ ਸਪੋਰਟਸ ਮੇਨ ਸਟ੍ਰੀਮ ਨਹੀਂ ਹੋਏਗਾ, ਜਦ ਤੱਕ ਸਪੋਰਟਸ ਕਰਿਕੂਲਮ ਦਾ ਹਿੱਸਾ ਨਹੀਂ ਬਣੇਗਾ, ਤੁਸੀਂ, ਕਿਉਂਕਿ ਸਪੋਰਟਸ ਬਹੁਤ ਵਾਈਟਲ ਰੋਲ ਪਲੇ ਕਰਦਾ ਹੈ ਪਰਸਨੈਲਿਟੀ ਡਿਵੈਲਪਮੈਂਟ 'ਚ। ਮੈਂ ਆਪਣੀ ਐਗਜ਼ਾਮਪਲ ਲੈਂਦੀ ਹਾਂ, ਮੈਂ ਇੱਕ ਐਵਰੇਜ ਸਟੂਡੈਂਟ ਸੀ ਔਰ ਅੱਜ ਦੀ ਡੇਟ ਦੇ ਵਿੱਚ ਮੈਂ ਇਹ ਕਹਾਂਗੀ ਕਿ ਮੈਂ ਇੱਕ ਅਬਵ ਐਵਰੇਜ ਅਚੀਵਮੈਂਟ ਕੀਤੀ ਹੈ।
ਅੱਛਾ, ਇਹ ਦੱਸੋ, ਦੇਖੋ, ਸਾਡੇ ਜਿਹੜੇ ਗਵਰਨਮੈਂਟ ਸਕੂਲ ਹੈਗੇ ਆ, ਉਹਨਾਂ ਦੇ ਜਿਹੜੇ ਟੀਚਰਸ ਹੈਗੇ ਆ, ਉਹ ਹਾਈਲੀ ਪੇਡ ਨੇ, ਵੈਲ ਐਜੂਕੇਟਿਡ ਹੈ, ਹਾਈਲੀ ਐਜੂਕੇਟਿਡ ਹੈ। ਵੇਅਰ ਐਜ਼ ਪ੍ਰਾਈਵੇਟ ਸਕੂਲ ਦੇ ਜਿਹੜੇ ਬੱਚੇ ਹੈਗੇ ਆ, ਜਿਹੜੇ ਟੀਚਰ ਹੈਗੇ ਆ, ਉਹ ਤੁਹਾਡੇ ਮੁਕਾਬਲਤਨ ਜਿਹੜੇ ਹੈਗੇ ਇੰਨੇ ਕੁਆਲੀਫਾਈਡ ਨਹੀਂ ਹੈਗੇ, ਮੈਂ ਕਹਾਂਗਾ ਐਕਸਪੀਰੀਅੰਸਡ ਵੀ ਨਹੀਂ ਹੈਗੇ, ਤੇ ਫਿਰ ਉਹ ਕਿਉਂ ਤੁਹਾਡੇ ਨਾਲੋਂ ਅੱਗੇ ਨਿਕਲ ਜਾਂਦੇ ਹੈਗੇ?
ਸਰ, ਬਹੁਤ ਅੱਛਾ ਕੁਐਸਚਨ ਹੈ ਇਹ। ਔਰ ਮੈਂ ਇਸ ਤੇ ਸਿੰਪਲੀ ਇੰਨਾ ਹੀ ਕਹਿਣਾ ਚਾਹੂੰਗੀ ਕਿ gentry, the people they are dealing with, ਅਸੀਂ ਜਿਹੜੇ ਬੱਚਿਆਂ ਨੂੰ ਪੜ੍ਹਾ ਰਹੇ ਹਾਂ, ਇਹ ਉਹ ਬੱਚੇ ਜਿਹੜੇ probably first time school entrants ਹੈ। ਅੱਛਾ। ਇਹ ਸ਼ਾਇਦ ਪਹਿਲੀ ਵਾਰ ਸਕੂਲ ਆਏ ਹੈ। ਇਹਨਾਂ ਦੇ ਪੇਰੈਂਟਸ ਜਾਂ ਤਾਂ ਇਲਿਟਰੇਟ ਹੈ ਜਾਂ ਪ੍ਰਾਇਮਰੀ ਜਾਂ ਮਿਡਲ ਪਾਸ ਹੋਣਗੇ। ਜੀ। ਰਾਈਟ? ਔਰ ਅਗਰ ਇਹ ਪਾਸ ਵੀ ਹੋਣਗੇ, ਕਿਉਂਕਿ ਇਹ ਮਾਈਗ੍ਰੇਟਰੀ you know population ਹੈ, ਤਾਂ ਉਹ ਜਿੱਥੋਂ ਪੜ੍ਹੇ ਹੈ, ਤਾਂ ਉੱਥੇ ਦਾ ਜਿਹੜਾ ਲੈਵਲ ਆਫ ਐਜੂਕੇਸ਼ਨ ਹੈ, ਤੁਸੀਂ ਚੰਡੀਗੜ੍ਹ ਵਰਗੇ ਸ਼ਹਿਰ ਦੇ ਨਾਲ ਨਹੀਂ ਮੈਚ ਕਰ ਸਕਦੇ।
ਯਾਨੀ you can say ਕਿ ਉਹ ਡਾਊਨ ਟ੍ਰੋਡਨ
ਬਿਲਕੁਲ, ਬਹੁਤ ਮਾਰਜਨਲਾਈਜ਼ਡ, ਬਹੁਤ ਹੰਬਲ ਬੈਕਗ੍ਰਾਉਂਡ ਤੋਂ ਇਹ ਬੱਚੇ ਆਉਂਦੇ ਹੈ। ਤੇ ਔਰ ਉਸ 'ਚ ਇੱਕ ਹੋਰ ਵੀ ਬਹੁਤ ਵੱਡਾ ਕੰਸਰਨ ਹੈ ਕਿ ਜਿਵੇਂ ਪ੍ਰਾਈਵੇਟ ਸਕੂਲ 'ਚ ਬੱਚਾ ਜਾਂਦਾ ਹੈ, ਬੱਚੇ ਨੇ ਕੋਈ ਕੰਮ ਕਰਨਾ ਹੈ, ਮੇਰੇ ਦੋ ਬੱਚੇ ਦੋਨੋਂ ਪ੍ਰਾਈਵੇਟ ਸਕੂਲ 'ਚ ਪੜ੍ਹਦੇ ਹੈ, ਟੀਚਰ ਨੇ ਕੋਈ ਕੰਮ ਕਹਿਣਾ ਹੈ, ਉਹਨੇ ਗਰੁੱਪ ਦੇ ਵਿੱਚ ਪਾ ਦੇਣਾ, "This should be done", date ਦੇ ਦੇਣੀ ਹੈ। ਮੇਰੀ ਟੈਨਸ਼ਨ ਹੈ ਉਹ। ਹੁਣ ਮੈਂ ਜੌਬ ਤੋਂ ਬਾਅਦ ਉਹਨਾਂ ਨਾਲ ਬੈਠੂੰਗੀ, ਉਹਨਾਂ ਦਾ ਕੰਮ ਕਰਾਉਂਗੀ, ਉਹਨਾਂ ਦੇ ਟੈਸਟ ਦੀ ਤਿਆਰੀ ਕਰਾਉਂਗੀ।
ਯਾਨੀ ਜਿਹੜੇ ਮਾਰਜਨਲਾਈਜ਼ਡ ਫੈਮਿਲੀਜ਼ ਤੋਂ ਆਉਂਦੇ ਹੈਗੇ ਆ, ਵੀ ਉਹਨਾਂ ਦੇ ਪੇਰੈਂਟਸ ਤਵੱਜੋ ਦੇ ਨਹੀਂ ਸਕਦੇ ਆਪਣੇ ਬੱਚਿਆਂ ਨੂੰ?
ਸਰ, ਜਿਹੜੇ ਬੰਦੇ ਨੂੰ ਇਹ ਨਹੀਂ ਪਤਾ ਉਹਨੇ ਰਾਤ ਨੂੰ ਰੋਟੀ ਖਾਣੀ ਹੈ ਕਿ ਨਹੀਂ ਖਾਣੀ, ਉਹ ਬੰਦਾ ਕਿਸ ਤਰ੍ਹਾਂ ਆਪਣੇ ਬੱਚੇ, ਜਿਹਨੂੰ ਇਹ ਨਹੀਂ ਪਤਾ ਕਿ ਉਹ ਕਾਪੀ 'ਚ ਲਿਖਿਆ ਕਿਆ ਹੋਇਆ, ਉਹ ਕਿੱਦਾਂ ਉਹਨੂੰ ਬਿਠਾ ਕੇ discipline ਕਰੇਗਾ?
ਤੁਸੀਂ ਕਹਿੰਦੇ ਹੋ ਵੀ ਸਕੂਲ 'ਚ ਟੀਚਰ ਪੜ੍ਹਾਵੇ ਤੇ ਘਰ ਦੇ ਵਿੱਚ ਜਿਹੜਾ
ਰੀਇਨਫੋਰਸਮੈਂਟ ਬਹੁਤ ਜ਼ਰੂਰੀ ਹੈ। ਰੀਇਨਫੋਰਸਮੈਂਟ ਜ਼ਰੂਰੀ ਹੈ ਔਰ ਇਹੀ ਡਿਊਅਲ ਡਿਊਟੀ ਇੱਕ ਟੀਚਰ ਕਰਦਾ ਹੈ।
ਵੀ ਉਹਨਾਂ ਦੇ ਪੇਰੈਂਟਸ ਦੀ ਜਿਹੜੇ ਫੀਡਬੈਕ ਲੈਣ ਆਪਣੇ ਬੱਚੇ ਦੀ ਵੀ ਸਕੂਲ 'ਚ ਕੀ ਪੜ੍ਹ ਕੇ ਆਇਆ ਹੈ ਤੇ ਕੀ ਇਹਦੀ ਪ੍ਰੋਗਰੈਸ ਹੈ ਜੀ, ਉਹਦਾ ਫੋਲੋ ਕਰਨ ਉਹਨੂੰ।
ਬਿਲਕੁਲ, ਔਰ ਅਸੀਂ ਆਪਣੇ ਪੇਰੈਂਟਸ ਨੂੰ ਹਮੇਸ਼ਾ ਕਹਿੰਦੇ ਹਾਂ ਚੰਡੀਗੜ੍ਹ 'ਚ, ਉਹ ਸਾਨੂੰ ਆ ਕੇ ਕਹਿਣਗੇ, "हमें तो पता ही नहीं कि ये पढ़ क्या रहे हैं।" ਤਾਂ ਇਸ ਸਿਚੁਏਸ਼ਨ ਦੇ ਵਿੱਚ I always tell them ਕਿ ਤੁਹਾਨੂੰ ਇਹ ਤਾਂ ਪਤਾ ਹੈ ਕਿ ਡੇਟ ਕਿੰਨੀ ਲਿਖੀ ਹੋਈ ਹੈ ਉੱਤੇ ਕਾਪੀ ਤੇ, ਤੁਸੀਂ ਸਿਰਫ ਇੰਨਾ ਦੇਖ ਲਓ ਕਿਆ ਉਹਨੇ ਅੱਜ ਦੀ ਡੇਟ ਲਿਖੀ ਹੈ, ਫਿਰ ਉਨਾ ਹੀ ਕੁਐਸਚਨ ਕਰ ਲਓ। ਤੁਹਾਡਾ ਕੁਐਸਚਨ ਕਰਨਾ ਬਹੁਤ ਜ਼ਰੂਰੀ ਹੈ।
ਬੀਇੰਗ ਟੀਚਰ ਤੁਸੀਂ ਬਹੁਤ ਅਚੀਵਮੈਂਟਸ ਕੀਤੀਆਂ, ਅਵਾਰਡ ਤੁਸੀਂ ਲਏ, ਤੁਸੀਂ ਸਟੇਟ ਅਵਾਰਡੀ ਵੀ ਰਹੇ ਹੋ ਜੀ, ਇਹਦੇ ਬਾਰੇ ਸਾਨੂੰ ਜਾਣਕਾਰੀ ਦਿਓ।
ਸਰ, 2022 ਦੇ ਵਿੱਚ ਮੈਨੂੰ ਚੰਡੀਗੜ੍ਹ ਐਜੂਕੇਸ਼ਨ ਡਿਪਾਰਟਮੈਂਟ ਨੇ ਸਟੇਟ ਅਵਾਰਡ ਨਾਲ ਨਵਾਜ਼ਿਆ ਸੀ ਔਰ ਇਸ ਸਾਲ 26 ਜਨਵਰੀ 2025 ਨੂੰ ਸਾਡੇ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦਾ ਸਭ ਤੋਂ ਵੱਡਾ ਆਨਰ ਹੁੰਦਾ ਗਾਰਡ ਆਫ ਆਨਰ, ਜੋ ਕਿ Commendation for the Meritorious Service ਹੁੰਦਾ ਹੈ ਤੇ ਇਸ ਵਾਰ ਉਹ ਮੈਨੂੰ ਪ੍ਰਾਪਤ ਹੋਇਆ ਹੈ। ਔਰ ਇੱਕ ਅਵਾਰਡ ਜਿਹੜਾ ਮੇਰੇ ਦਿਲ ਦੇ ਬਹੁਤ ਕਰੀਬ ਹੈ ਔਰ ਉਸ ਸ਼ਖਸੀਅਤ ਨਾਲ ਜੁੜਿਆ ਹੋਇਆ ਜੋ ਮੇਰੇ ਵਾਸਤੇ ਰੋਲ ਮਾਡਲ ਨੇ, ਡਾਕਟਰ APJ Abdul Kalam.
ਬਹੁਤ ਵੱਡੀ ਗੱਲ, ਬਹੁਤ ਵੱਡੀ ਗੱਲ।
28 ਜਨਵਰੀ 2025 ਨੂੰ ਮੈਨੂੰ ਡਾਕਟਰ APJ Abdul Kalam memorial award ਮਿਲਿਆ ਹੈ ਦਿੱਲੀ ਦੇ ਵਿੱਚ। ਤੇ ਇਹਦੀ ਜਿਹੜੀ ਪ੍ਰੋਸੈਸ ਸੀਗੀ, ਉਹ ਲਗਭਗ 2 ਸਾਲ ਦੀ ਸੀਗੀ ਇਹ ਸਾਰੀ, ਜਿਹੜੀ 2023 ਦੇ ਵਿੱਚ ਇਹ ਆਏ ਸੀਗੇ। ਤੇ ਇਸ ਦਰਮਿਆਨ ਇਹਦਾ ਜਿਹੜਾ ਪੈਨਲ ਸੀਗਾ 10, ਮਤਲਬ there is Mr. Vivek Atray, there is principal of SRCC, Doordarshan ਦੇ ਪ੍ਰੋਗਰਾਮ ਡਾਇਰੈਕਟਰ, ਪਲੈਨਿੰਗ ਕਮਿਸ਼ਨ ਦੇ ਚੇਅਰਪਰਸਨ, ਇਹੋ ਜਿਹੇ 10 ਨਾਮ ਨੇ ਜਿਹੜੇ ਇਹਦੇ ਨਾਲ ਜੁੜੇ ਹੋਏ ਹੈ। ਔਰ ਇਹਨਾਂ ਦਾ ਪ੍ਰੋਸੈਸ ਵੀ ਬਹੁਤ ਇਨ ਡੈਪਥ ਹੁੰਦਾ ਹੈ, ਫਰੋਮ J&K to Tamil Nadu, there were around 1100 nominations, out of which 23 teachers, ਐਜੂਕੇਟਰਸ, ਜਿਨ੍ਹਾਂ ਚ ਪ੍ਰਿੰਸੀਪਲਸ ਵੀ ਸੀ, ਟੀਚਰਸ ਵੀ ਸੀਗੇ, they received the award.
ਜੀ, ਜੀ।
ਤੇ so that is very
ਉੱਥੇ ਤੁਹਾਨੂੰ ਅਵਾਰਡ ਦਿੱਤਾ ਗਿਆ?
ਜੀ।
ਅੱਛਾ, ਤੁਸੀਂ ਬੱਚਿਆਂ ਨੂੰ, ਆਪਣੇ ਸਟੂਡੈਂਟਸ ਨੂੰ ਪੜ੍ਹਾਉਣ ਵਾਸਤੇ ਕੋਈ ਬੁੱਕ ਲਿਖੀ ਹੈਗੀ ਹੈ ਪੋਇਟੀਕਲ ਮੈਨਰਸ ਦੇ ਨਾਲ ਕਿ ਬੱਚੇ ਕਿਵੇਂ ਕਿਸੇ ਸੌਂਗ ਬੇਸਡ ਦੇ ਨਾਲ ਵੀ ਉਹ ਕਿਵੇਂ ਬੱਚੇ ਜਿਹੜੇ ਹੈਗੇ ਆ, ਈਜ਼ੀਲੀ ਸਿੱਖ ਸਕਦੇ
Song based. ਹਾਂਜੀ। So this is the book, ਸਮਿਆਨ।
ਅੱਛਾ, ਸਮਿਆਨ, ਇਹ ਬੁੱਕ ਦਾ ਨਾਮ ਸਮਿਆਨ ਹੈ।
ਸਮਿਆਨ।
ਹਾਂਜੀ।
ਤੇ ਇਹ ਬੁੱਕ ਜਿਹੜੀ ਲਿਖੀ ਗਈ ਹੈ, ਇਹ 2 ਸਾਲ ਦਾ ਟਾਈਮ ਲੱਗਿਆ, ਕਿਉਂਕਿ ਇੱਕ ਐਸਐਸਟੀ ਟੀਚਰ ਨੂੰ ਪਤਾ ਹੈ ਮੈਂ ਕੀ ਪੜ੍ਹਾਉਣਾ ਹੈ, ਇੱਕ ਮਿਊਜ਼ਿਕ ਟੀਚਰ ਨੂੰ ਪਤਾ ਹੈ ਕਿ ਮੈਂ ਕੀ ਗਾਣਾ ਹੈ, ਬਟ ਇੱਕ ਐਸਐਸਟੀ ਟੀਚਰ ਨੂੰ ਪਤਾ ਨਹੀਂ ਹੈ ਕਿ ਉਹਨੇ ਗਾਣਾ ਕਿੱਦਾਂ ਬਣਾਉਣਾ ਹੈ। ਸੋ ਇਹਦੇ ਵਿੱਚ ਬਹੁਤ ਵੱਡਾ ਯੋਗਦਾਨ ਮੇਰੇ ਹਸਬੈਂਡ ਦਾ ਹੈ, ਜੋ ਕਿ ਬਾਈ ਪ੍ਰੋਫੈਸ਼ਨ ਇੱਕ you know sales personnel ਹੈ, ਬਟ ਬਾਈ ਪੈਸ਼ਨ ਉਹ ਮਿਊਜ਼ੀਸ਼ੀਅਨ ਹੈ।
ਬਹੁਤ ਅੱਛਾ।
ਤੇ ਡਿਊਰਿੰਗ ਕੋਵਿਡ ਜਦੋਂ ਉਹਨਾਂ ਦਾ ਵਰਕ ਫਰੋਮ ਹੋਮ ਚੱਲ ਰਿਹਾ ਸੀਗਾ, ਤਾਂ ਉਸ ਦਰਮਿਆਨ ਮੈਂ ਪੀਐਮ ਈ ਵਿਦਿਆ 'ਚ ਕੰਮ ਕਰ ਰਹੀ ਸੀਗੀ। ਉਦੋਂ ਅਸੀਂ ਸਾਰਾ ਕੰਟੈਂਟ ਜਿਹੜਾ ਸੀ ਡਿਜੀਟਲਾਈਜ਼ ਕਰ ਰਹੇ ਸੀਗੇ। ਤੇ ਉਸ ਦਰਮਿਆਨ ਇੱਕ ਗਾਣਾ, ਵੈਸੇ ਹੀ ਇੱਕ ਸ਼ੂਟ 'ਚ ਟਾਈਮ ਥੋੜਾ ਘੱਟ ਪੈ ਰਿਹਾ ਸੀ, ਤਾਂ ਆਈ ਥਾਟ ਕਿ 1-1.5 ਮਿੰਟ ਦਾ ਕੋਈ ਜਿੰਗਲ ਬਣਾ ਲੈਂਦੇ। ਸੋ ਉੱਥੋਂ ਸ਼ੁਰੂਆਤ ਹੋਈ ਸੀ। ਉਹ ਬਹੁਤ ਅਪਰੀਸੀਏਸ਼ਨ ਉਹਨੇ ਅਰਨ ਕੀਤੀ। ਡਾਕਟਰ ਬਹਿਰਾ ਜੁਆਇੰਟ ਡਾਇਰੈਕਟਰ ਨੇ ਸੀਆਈਟੀ ਐਨਸੀਈਆਰਟੀ ਦੇ, ਤੇ ਉਹਨਾਂ ਨੇ ਜਦੋਂ ਭੇਜਿਆ ਅਪਰੀਸੀਏਸ਼ਨ ਆਪਣੇ ਫਰੈਂਡਸ ਤੋਂ ਦੂਰ, ਆਪਣੇ ਆਲ ਇੰਡੀਆ ਰੇਡੀਓ ਦੇ ਡਾਇਰੈਕਟਰਸ ਦੇ ਮੈਸੇਜੇਸ ਆਏ, ਬੜੀ ਖੁਸ਼ੀ ਹੋਈ। Then we thought ਕਿ this is something good, nothing has been done in this regard. So ਇਹ ਜਿਹੜੀ ਬੁੱਕ ਹੈ, ਇਹਦੇ ਵਿੱਚ 20 ਸੌਂਗਸ ਨੇ। ਅੱਛਾ। 10 ਜਿਹੜੇ ਹੈ ਉਹ ਇੰਗਲਿਸ਼ 'ਚ ਹੈ ਤੇ 10 ਹਿੰਦੀ 'ਚ ਹੈ। ਤੇ ਇਹਦੇ ਵਿੱਚ ਮਲਟੀਪਲ, ਜਿਵੇਂ ਮੈਂ ਕਿਹਾ ਕਿ ਮੈਂ ਸਿਵਲ ਸਰਵਿਸਿਜ਼ ਦੀ ਤਿਆਰੀ ਕਰਦੀ ਸੀ, ਅੱਛਾ, ਤਾਂ multiple levels of learning, learning techniques the use ਕੀਤਾ ਗਿਆ।
ਯਾਨੀ ਇਸ ਜਿਹੜੀ ਟੈਕਨੀਕਸ ਹੈਗੀਆਂ, ਲਰਨਿੰਗ ਟੈਕਨੀਕਸ ਹੈਗੀਆਂ, ਇਹ ਸਿਵਲ ਸਰਵਿਸ ਦੇ ਐਗਜ਼ਾਮ ਵਾਸਤੇ, ਸਟੂਡੈਂਟਸ ਦੇ ਕੰਮ ਆ ਸਕਦੀਆਂ ਨੇ।
ਬਿਲਕੁਲ, 100%। ਔਰ ਐਂਡ ਟੀਚ them young, ਜਿਵੇਂ ਉਹ ਕਹਿੰਦੇ ਨਾ ਵੀ ਛੋਟੇ ਤੋਂ ਹੀ ਸਿਖਾ ਦਿਓ।
ਕੈਂਡੀਡੇਟਸ ਦੇ।
ਤੁਸੀਂ ਕਿਉਂ, ਔਰ ਇੱਕ ਮੈਂ ਬੜੀ ਮਜ਼ੇਦਾਰ ਗੱਲ ਦੱਸੂੰਗੀ ਕਿ ਸਿਵਲ ਸਰਵਿਸਿਜ਼ ਵਾਸਤੇ ਪੜ੍ਹਨੀਆਂ 6ਵੀਂ, 7ਵੀਂ, 8ਵੀਂ, 9ਵੀਂ, 10ਵੀਂ ਦੀਆਂ ਹੀ ਕਿਤਾਬਾਂ ਪੜ੍ਹਨੀਆਂ। ਅੱਛਾ। ਹਾਂਜੀ, ਐਨਸੀਈਆਰਟੀ ਦੀ ਕਿਤਾਬਾਂ ਪੜ੍ਹਦੇ ਆ ਉਹਦੇ ਵਿੱਚ। ਅੱਛਾ। ਇਹ ਫਰਸਟ ਚੀਜ਼ ਹੈ, ਕਿਉਂ ਹਰ ਵਰਡ ਦੇ ਵਿੱਚ ਇੱਕ ਐਕਸਪਲੇਨੇਸ਼ਨ ਹੈ। ਸੋ ਅਗਰ ਜਦ ਬੱਚਾ ਸਟਾਰਟਿੰਗ 'ਚ ਹੈ ਤਾਂ ਉਹਦਾ ਕਨਸੈਪਚੁਅਲ ਨੌਲੇਜ ਦੇ ਦੋ ਨਾ ਉਹਨੂੰ, ਤਾਂ that will be easier for them to understand. ਜਿਵੇਂ ਹੁਣ ਇਹ ਸੈਵਨ ਸਿਸਟਰਸ ਹੈ, ਸਾਰਿਆਂ ਨੂੰ ਪਤਾ ਹੈ ਕਿ ਮੇਘਾਲਿਆ ਮਾਸਿਨਰਾਮ 'ਚ ਹਾਈਐਸਟ ਰੇਨਫਾਲ ਹੁੰਦੀ ਹੈ, ਪਰ ਜਦੋਂ ਮੈਪ ਦੇ ਉੱਤੇ ਉਹਨਾਂ ਨੇ ਉਹ ਕਰਨਾ ਹੈ ਤਾਂ ਬੱਚਾ ਕਨਫਿਊਜ਼ ਹੋ ਜਾਂਦਾ ਕਿ ਕਿੱਥੇ ਹੈ, ਸੈਵਨ ਸਿਸਟਰਸ 'ਚ ਕਿੱਥੇ ਹੈ।
ਕਿੱਥੇ ਹੈ?
ਤਾਂ ਇਹ ਬਹੁਤ ਇੱਕ ਐਨਾਗ੍ਰਾਮ ਬਣਾਇਆ ਗਿਆ ਤੇ ਇਹ ਅਸਮ, ਅਰੁਣਾਚਲ, ਨਾਗਾਲੈਂਡ, so it's according to their placement on the map.
ਕੈਮਰੇ ਨੂੰ ਦਿਖਾਓ।
It's according to the placement on the map. ਤੇ ਇਹ ਈਜ਼ੀਲੀ ਬੱਚਾ ਯਾਦ ਰੱਖ ਜਾਂਦਾ।
ਯਾਦ ਰੱਖ
ਇੱਕ ਵਰਡ ਹੈ ਅਰੁਣਾ ਮਣੀ ਮਿੱਟਮ। ਅੱਛਾ। ਤੇ ਇਹ ਵਰਡ ਬੜਾ ਡਿਫਰੈਂਟ ਵੇ ਨਾਲ ਰਾਈਮ ਕਰਦਾ ਹੈ, ਤਾਂ ਬੱਚਾ ਭੁੱਲਦਾ ਨਹੀਂ।
ਬੱਚੇ ਨੂੰ ਮਤਲਬ ਭੁੱਲਦਾ ਨਹੀਂ, ਯਾਦ ਹੋ ਜਾਂਦਾ ਹੈ।
ਲਾਈਕ ਇਸ 'ਚ ਇੱਕ ਇਹ ਹੈ ਕਿ ਹੁਣ ਜਿਵੇਂ ਡਾਇਨੈਸਟੀਜ਼, ਬਹੁਤ ਸਾਰੀ ਡਾਇਨੈਸਟੀਜ਼ ਨੇ ਇੰਡੀਆ ਤੇ ਰੂਲ ਕੀਤਾ।
ਜਿਨ੍ਹਾਂ ਨੇ ਰੂਲ ਕੀਤਾ ਹੈਗਾ।
ਸਾਨੂੰ ਨਹੀਂ ਯਾਦ ਰਹਿੰਦੇ।
ਹਾਂ, ਨਹੀਂ ਯਾਦ ਰਹਿੰਦੇ।
ਤੇ ਅਗਰ ਮੈਂ ਤੁਹਾਨੂੰ ਇੱਕ ਵਰਡ ਦੱਸਾਂ ਕਿ ਇੱਕ ਲਾਈਨ ਹੈ, "गुल खिले तुम्हारे शहर"।
गुल खिले तुम्हारे शहर।
ਹਾਂ। ਗੁਲ ਗੁਲਾਮ ਵੰਸ਼, ਅੱਛਾ। ਖਿਲੇ ਤੋਂ ਖਿਲਜੀ ਵੰਸ਼, ਤੁਹਾਰੇ ਤੋਂ ਤੁਗਲਕ ਤੇ ਸ਼ਹਿਰ ਤੋਂ ਸੈਯਦ।
ਸੈਯਦ।
ਔਰ ਉਸ ਤੋਂ ਬਾਅਦ ਆ ਗਏ ਮੁਗਲਸ।
ਮੁਗਲ।
And then it is easier for the kids to understand.
ਅੱਛਾ, ਇਹ ਕਿਤਾਬ ਤੇ ਜਿਹੜੇ ਇਹਦੇ ਚ ਮਤਲਬ ਪਿਕਸ ਹੈਗੀਆਂ, ਉਹ ਸਾਰੀ ਤੁਹਾਡੀ ਫਾਰਮ
ਜੀ, ਇਹ ਸਾਰੀ ਮੈਂ ਖੁਦ ਡਿਜ਼ਾਈਨ ਕੀਤੀ ਹੈ।
ਡਿਜ਼ਾਈਨ ਕੀਤੀਆਂ ਨੇ।
ਤੇ ਸਾਰਾ ਕਿਤਾਬ ਮੈਂ ਖੁਦ ਲਿਖੀ ਹੈ।
ਕਾਪੀਰਾਈਟ ਤੁਹਾਡਾ ਹੈ?
ਕਾਪੀਰਾਈਟ ਮੇਰੇ ਕੋਲ ਹੈ ਔਰ ਬਾਕਾਇਦਾ ਇਹ ਸਾਰਾ ਪ੍ਰਿੰਟਿੰਗ ਰਾਈਟਸ ਹੈ ਮੇਰੇ ਕੋਲ। ਤੇ ਔਰ ਇਹ ਮੈਂ ਸਾਰੇ ਗਵਰਨਮੈਂਟ ਅਦਾਰਿਆਂ ਦੇ ਵਿੱਚ ਡੋਨੇਟ ਕੀਤੀ ਹੈ ਬੁੱਕ, ਅੱਛਾ, so that every child can be benefited. Open source ਤੇ ਇਹ ਵੀਡੀਓਜ਼ YouTube ਤੇ ਪਈਆਂ। ਸਮਿਆਨ 2022 ਅਗਰ ਤੁਸੀਂ ਲੌਗਇਨ ਕਰਦੇ ਹੋ, ਤੁਸੀਂ 20 ਦੀ 20 ਵੀਡੀਓਜ਼ ਨੂੰ ਯੂਜ਼ ਕਰ ਸਕਦੇ ਆ। ਟੀਚਰਸ ਉੱਥੋਂ ਦੇਖ ਸਕਦੇ ਆ ਕਿਸ ਤਰ੍ਹਾਂ ਗਾਣੇ ਬਣਾਣੇ ਹੈ, and then they can do it.
So Mrs Kothari, ਆਪਾਂ ਚਲਦੇ ਚਲਦੇ ਆਪਣੇ ਬੱਚਿਆਂ ਨੂੰ, ਤੁਸੀਂ ਜਿਹੜੇ ਸਟੂਡੈਂਟਸ ਹੈਗੇ ਤੁਹਾਡੇ, ਉਹਨਾਂ ਨੂੰ ਕੀ ਸੰਦੇਸ਼ ਦੇਣਗੇ ਅੱਗੇ ਵਧਣ ਵਾਸਤੇ ਕਿ ਜ਼ਿੰਦਗੀ ਦੇ ਵਿੱਚ ਉਹ ਕਾਮਯਾਬ ਹੋਣ, ਉਹਨਾਂ ਨੂੰ ਜਿਹੜੇ ਹੈਗੇ ਜੌਬ ਓਰੀਐਂਟਡ ਜਿਹੜੇ ਹੈਗੇ ਉਹ ਐਜੂਕੇਸ਼ਨ ਹਾਸਲ ਕਰ ਸਕਣ, ਉਹਨਾਂ ਨੂੰ ਕੀ ਸੰਦੇਸ਼ ਹੈ ਤੁਹਾਡਾ?
ਸਰ, ਮੈਂ ਤਾਂ ਇਹ ਕਹੂੰਗੀ ਕਿ ਆਪਣੇ ਕੰਫਰਟ ਜ਼ੋਨ ਤੋਂ ਬਾਹਰ ਆਓ ਔਰ value the time and be disciplined, ਔਰ ਇਹ ਉਹ ਵਰਚੂਜ਼ हैं which will take you to the greatest heights.
ਸੋ ਦੋਸਤੋ, ਮਿਸਿਸ ਕੋਠਾਰੀ ਦੇ ਨਾਲ ਅਸੀਂ ਗੱਲਬਾਤ ਕੀਤੀ ਹੈਗੀ ਹੈ। ਉਹਨਾਂ ਨੇ ਸਾਨੂੰ ਦੱਸਿਆ ਹੈਗਾ ਕਿ ਜਿਹੜੇ ਸਟੂਡੈਂਟਸ ਹੈਗੇ ਆ, ਉਹ ਆਪਣੇ ਕੰਫਰਟ ਜ਼ੋਨ ਤੋਂ ਬਾਹਰ ਆਉਣ ਔਰ ਸਖਤ ਮਿਹਨਤ ਕਰਨ। ਇਸ ਤੋਂ ਇਲਾਵਾ ਉਹਨਾਂ ਨੇ ਇੱਕ ਸਾਮਿਆਨ ਜਿਹੜੀ ਹੈ ਕਿਤਾਬ, ਉਹ ਬੱਚਿਆਂ ਦੀ ਐਜੂਕੇਸ਼ਨ ਵਾਸਤੇ ਜਿਹੜੀ ਬਹੁਤ ਹੀ ਬੈਨੀਫੀਸ਼ੀਅਲ ਹੈ, ਉਹ ਲਿਖੀ ਹੈਗੀ ਹੈ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਆਮ ਤੌਰ ਤੇ ਜਿਹੜੀ ਨੈਸ਼ਨਲ ਐਜੂਕੇਸ਼ਨ ਪਾਲਿਸੀ 2020 ਹੈ, ਜਿਸ ਨੂੰ ਜਿਹੜੇ ਪਿਛਾਂਹ ਖਿੱਚੂ ਲੋਕ ਜਿਹੜੇ ਉਹਨੂੰ ਕੰਡੈਮ ਕਰਦੇ ਹੈ ਕਿ ਵੀ ਇਹ ਠੀਕ ਨਹੀਂ ਹੈਗੀ, ਮਿਸਿਸ ਕੋਠਾਰੀ ਨੇ, ਜੋਤਸਨਾ ਕੋਠਾਰੀ ਨੇ ਇਹ ਦੱਸਿਆ ਕਿ ਸਾਡੇ ਹਿੰਦੁਸਤਾਨ ਦੀ ਜਿਹੜੀ ਹੈਗੀ ਹੈ ਉਹ ਨੈਸ਼ਨਲ ਐਜੂਕੇਸ਼ਨ ਪਾਲਿਸੀ ਜਿਹੜੀ ਹੈਗੀ ਉਹ ਇੱਕ ਰੈਵੋਲੂਸ਼ਨਰੀ ਪਾਲਿਸੀ ਹੈਗੀ ਹੈ। ਔਰ ਈਵਨ ਇਹਨਾਂ ਨੇ ਬਾਹਰ US ਦੇ ਵਿੱਚ ਜਾ ਕੇ, ਜਿੱਥੇ ਡਿਫਰੈਂਟ ਕੰਟਰੀਜ਼ ਦੇ ਟੀਚਰਸ ਆਏ ਹੋਏ ਸੀ, ਔਰ ਉਹਨਾਂ ਨੇ ਆਪੋ ਆਪਣੀ ਐਜੂਕੇਸ਼ਨ ਪਾਲਿਸੀ ਬਾਰੇ ਦੱਸਿਆ ਹੈਗਾ, ਔਰ ਜਿਸ ਦੇ ਵਿੱਚ ਇਹ ਗੱਲ ਸਾਬਤ ਕਰਨ ਦੇ ਵਿੱਚ ਬੜੇ ਕਾਮਯਾਬ ਰਹੇ ਹਨ, ਮਿਸਿਸ ਕੋਠਾਰੀ ਬੜੇ ਕਾਮਯਾਬ ਰਹੇ ਹਨ ਕਿ ਸਾਡੀ ਨੈਸ਼ਨਲ ਐਜੂਕੇਸ਼ਨ ਪਾਲਿਸੀ 2020 ਜਿਹੜੀ ਹੈ ਬਾਕੀ ਦੇਸ਼ਾਂ ਨਾਲੋਂ ਕਿਤੇ ਜ਼ਿਆਦਾ ਅੱਛੀ ਹੈ ਔਰ ਵਧੀਆ ਹੈਗੀ ਹੈ, ਔਰ ਇਹਦੇ ਜਿਹੜਾ ਹੈਗਾ ਇੰਪਲੀਮੈਂਟ ਹੋਣ ਦੇ ਨਾਲ ਸਾਡੇ ਜਿਹੜੀ ਆਉਣ ਵਾਲੀ ਜਨਰੇਸ਼ਨ ਹੈਗੀ ਹੈ ਉਸ ਨੂੰ ਬਹੁਤ ਜ਼ਿਆਦਾ ਫਾਇਦਾ ਹੋਊਗਾ। ਬਹੁਤ ਬਹੁਤ ਸ਼ੁਕਰੀਆ।
Thank you, sir. Thank you. Thank you so much.